ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਬਾਹਰ ਆਏ ਸੀ, ਸਵੀਮਿੰਗ ਪੂਲ ਦੇ ਉੱਪਰ ਇੱਕ ਪਾਰਕ ਬਣਿਆ ਹੋਇਆ ਬਹੁਤ ਸੋਹਣਾ, ਉਹਦੇ ਵਿੱਚ ਆਏ ਸੀ। ਤੁਹਾਨੂੰ ਦਿਖਾਉਂਦੇ ਆਪਾਂ। ਸੂਰਜ ਛਿਪਦਾ ਜਾ ਰਿਹਾ ਤੇ ਕਾਫੀ ਉੱਚਾ ਬਣਿਆ ਹੋਇਆ। ਸੂਰਜ ਵੇਖੋ ਛਿਪ ਰਿਹਾ। ਤੇ ਵਿਰਾਜ ਸਿੰਘ ਦਾ ਵਾਕਰ ਨਾਲ ਲੈ ਕੇ ਆਏ ਸੀ। ਵਿਰਾਜ ਸਿੰਘ ਵਾਕਰ ਭਜਾਈ ਫਿਰਦਾ। ਕੁੜੀਆਂ ਉਹ ਜਾਂਦੀਆਂ ਪਈਆਂ ਉੱਧਰ। ਤੇ ਦੇਖੋ ਤੁਸੀਂ ਵੀ, ਸਾਰਾ ਸਾਫ ਸਾਫ ਮੌਸਮ ਆ, ਬਹੁਤ ਸੋਹਣਾ। ਤੇ ਉਹ ਸਾਹਮਣੇ ਸਾਹਮਣੇ ਜਿਹੜਾ ਉਹ ਧੁੰਦਲਾ ਜਿਹਾ ਦਿਸ ਰਿਹਾ, ਉਹ ਚਾਈਨਾ, ਉੱਚੀ ਸਾਰੀ ਬਿਲਡਿੰਗ ਦਿਸ ਰਹੀ ਉਹ ਚਾਈਨਾ ਦੀ। ਅੱਗੋਂ ਵੀ ਤੁਹਾਨੂੰ ਦਿਖਾਉਂਦੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਦੇਖੋ ਇੱਧਰ ਸਫਾਈ ਹੁੰਦੀ, ਕਿੰਨੇ ਜਾਣੇ ਆ ਜਿਹੜੇ ਸਫਾਈ ਕਰਦੇ ਪਏ ਆ। ਸਾਰੇ ਸਫਾਈ ਵਾਲੇ ਆ ਪਾਰਕ ਦੇ ਵਿੱਚ, ਕਿਉਂਕਿ ਨਵਾਂ ਪਾਰਕ ਬਣਿਆ ਸਵਿਮਿੰਗ ਪੂਲ ਵਾਲਾ, ਬਹੁਤ ਵੱਡਾ ਪਾਰਕ ਆ ਤੇ ਇੱਥੇ ਸਫਾਈ ਵਾਲੇ ਵੀ ਕਾਫੀ ਆ। ਬੈਠਣ ਨੂੰ ਬਹੁਤ ਸੋਹਣੀ ਜਗ੍ਹਾ ਬਣੀ ਹੋਈ ਆ, ਬਹੁਤ ਸੋਹਣੀ ਜਗ੍ਹਾ ਬਣੀ ਬੈਠਣ। ਤੇ ਦੇਖੋ ਕਿੰਨਾ ਵਧੀਆ ਕਰਦੇ ਪਏ ਤਰੀਕੇ ਦੇ ਨਾਲ ਸਫਾਈ ਸਾਰੀ। ਤੇ
剛才拿拿水
Viraj Singh
誒嗰度仲有喎。
Viraj Singh ਵੇਖਦਾ ਉਹਨਾਂ ਨੂੰ ਵੀ ਕੀ ਬੋਲਦੀਆਂ ਪਈਆਂ। ਵਿਰਾਜ, ਸਾਰਿਆਂ ਨੂੰ ਕਹੋ, ਵਿਰਾਜ, ਸਾਰਿਆਂ ਨੂੰ ਕਹੋ ਕਿ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਹਾਂਜੀ, ਸਾਰਿਆਂ ਨੂੰ ਕਹੋ ਕਿ ਸਾਰੀ YouTube family. ਹਾਂਜੀ, ਭਜਾਓ ਭਜਾਓ। ਹੋ ਮਸਾਂ ਬੱਚਿਆਂ ਨੂੰ ਖੁੱਲਾ ਥਾਂ ਮਿਲਦਾ ਹਨਾ। ਹਾਂਜੀ, ਲੈ ਜਾਓ, ਲੈ ਜਾਓ, ਲੈ ਜਾਓ, ਭਜਾਓ। ਹੂੰ ਹੋ ਹੋ ਹੋ। ਤੇ ਉੱਪਰ ਧੁੱਪ ਵੀ ਕਾਫੀ ਆ, ਕਿਉਂਕਿ ਕੋਈ ਓਹਲਾ ਨਹੀਂ ਪੈਂਦਾ, ਸਾਰੇ ਚਾਰ ਚੁਫੇਰੇ ਖੁੱਲਾ, ਇਸ ਕਰਕੇ ਧੁੱਪ ਵੀ ਸਿੱਧੀ ਆ। ਬਸ ਹੁਣ ਤੇ ਸੂਰਜ ਛਿਪ ਚੱਲਿਆ। ਦੇਖੋ ਉਹ ਵਿੱਚ ਦੀ ਦਿਸਦਾ ਬਿਲਡਿੰਗਾਂ ਦੇ। ਬਹੁਤ ਸੋਹਣਾ ਸਾਫ ਸੁਥਰਾ ਸ਼ਾਂਤੀ ਆ।
即係兩個。
ਤੇ ਹੋਰ ਇਹਨਾਂ ਨੇ ਇਹਨਾਂ ਦੇ ਵਿੱਚ ਫੁੱਲ ਬੂਟੇ ਬਹੁਤ ਜ਼ਿਆਦਾ ਲਾਏ ਆ। ਤੁਹਾਨੂੰ ਇੱਕ ਚੀਜ਼ ਦਿਖਾਉਣੇ ਆਪਾਂ। ਦੇਖੋ ਉਧਰ ਨੂੰ ਉਹ ਗਏ ਸਾਰੇ ਤੇ ਉਹਨਾਂ ਦੇ ਪਿੱਛੇ ਹੀ ਜਾਂਦਾ। ਉਹਨਾਂ ਦੇ ਕੋਲ ਇੱਕ ਦਵਾਈ ਆ, ਉਹ ਪਾਉਂਦੇ ਫਿਰਦੇ ਆ ਤੇ ਨਾਲ ਇਹ ਕਹਿ ਰਿਹਾ ਕਿ ਬੱਚਾ ਏ ਧਿਆਨ ਦੇ ਨਾਲ ਹਨਾ। ਆਜੋ ਆਜੋ ਆਜੋ, ਇੱਧਰ ਹੀ ਆਜੋ ਸੋਨੇ, ਉਧਰ ਨਹੀਂ ਜਾਣਾ ਆਪਾਂ, ਉਧਰ ਨਹੀਂ ਜਾਣਾ। ਹਾਂ, ਨੋ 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 ਨੋ, ਪਿੱਛੇ ਆਜੋ, ਪਿੱਛੇ ਪਿੱਛੇ ਪਿੱਛੇ।
冇啊！哎呀，維他化冇。
ਵੇਖੋ ਕਿੰਨਾ ਸੋਹਣਾ ਲੱਗ ਰਿਹਾ। ਇੱਧਰ ਆ ਬਿਲਡਿੰਗਾਂ ਰਹਿ ਗਈਆਂ ਸਾਡੀਆਂ ਸਾਹਮਣੇ। ਅੱਜ ਆਪਾਂ ਪਹਿਲੀ ਵਾਰ ਆਏ ਆ ਇਸ ਪਾਰਕ ਦੇ ਵਿੱਚ, ਉੱਪਰ ਜਿਹੜਾ ਬਣਿਆ ਹੋਇਆ ਸਵਿਮਿੰਗ ਪੂਲ ਦੇ ਉੱਪਰ ਆ ਸਾਈਡ ਤੇ, ਕਿਉਂਕਿ ਇਹਨੂੰ ਖੁੱਲੇ ਨੂੰ ਦੋ ਤਿੰਨ ਦਿਨ ਹੀ ਹੋਏ ਆ ਹਲੇ। ਬਹੁਤ ਸੋਹਣਾ ਲੱਗ ਰਿਹਾ। ਲਓ ਜੀ, ਸੂਰਜ ਹੋ ਗਿਆ ਬਿਲਡਿੰਗਾਂ ਦੇ ਓਹਲੇ। ਤੇ ਜਦੋਂ ਸੂਰਜ ਛਿਪਦਾ, ਅਸੀਂ ਹਮੇਸ਼ਾ ਇਹ ਗੱਲ ਯਾਦ ਕਰਦੇ ਹੁੰਦੇ ਆ, ਕਹਿੰਦੇ ਹੁੰਦੇ ਆ ਕਿ ਇੱਧਰ ਸਾਡਾ ਇੰਡੀਆ, ਜਿਹੜੇ ਪਾਸੇ ਸੂਰਜ ਛਿਪਦਾ, ਛਿਪਦੇ ਵਾਲੇ ਪਾਸੇ, ਜਿਹਨੂੰ ਆਪਾਂ ਲਹਿੰਦੇ ਵਾਲੇ ਪਾਸੇ ਕਹਿ ਦਿੰਦੇ ਆ, ਇਸ ਪਾਸੇ ਸਾਡਾ ਇੰਡੀਆ। ਕਿਤੇ ਵੀ ਰਹਿੰਦੇ ਹੋਈਏ ਹਨਾ, ਆਪਦੇ ਪੰਜਾਬ ਦਾ, ਆਪਦੇ ਇੰਡੀਆ ਦਾ ਵੱਖਰਾ ਹੀ ਚਾਅ। ਇੱਕ ਆ ਇਹਨਾਂ ਦੀ ਟੀਮ ਆਈ ਆ। ਹਾਂ, ਹੈਂ, ਲੈ ਜਾਓ, ਲੈ ਜਾਓ ਭਜਾ ਕੇ, ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਭਾਜੋ ਭਾਜੋ ਭਾਜੋ। ਕਿੱਥੇ ਜਾਣਾ? ਹਾਂ, ਕਿੱਥੇ ਜਾਣਾ? ਇੱਧਰ ਆ ਸਾਰੀਆਂ ਬੈਕ ਸਾਈਡ ਤੇ ਬਿਲਡਿੰਗਾਂ ਦੇਖੋ। ਲੈ, ਉਹ ਜਾਂਦਾ ਭਜਾਈ। ਵਿਰਾਜ ਸਿੰਘ। ਹਾਂਜੀ, ਤੁਹਾਨੂੰ ਪਤਾ ਤੁਹਾਡਾ ਨਾਮ ਵਿਰਾਜ ਸਿੰਘ ਆ? ਹੈਂ, ਚਲੋ ਕਿੱਥੇ ਜਾਣਾ? ਆਜੋ ਆਜੋ ਆਜੋ, ਓ ਆਜੋ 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 ਆਜੋ, ਭੱਜੋ ਭੱਜੋ, ਆਜੋ ਆਜੋ। ਹੋ ਓ ਗੁੱਡ ਬੁਆਏ। ਹਾਂਜੀ, ਆ ਤੁਹਾਨੂੰ ਦਿਖਾਉਂਦੇ ਆ। ਸਾਰਾ ਇਹਨਾਂ ਨੇ ਮਰੂਆ ਲਾਇਆ ਹੋਇਆ, ਮਰੂਆ ਲਾਇਆ ਹੋਇਆ। ਬੜੀ ਸੋਹਣੀ ਇਹਦੀ ਸਮੈਲ ਆਉਂਦੀ ਆ। ਮੈਂ ਇੱਕ ਪੱਤਾ ਤੋੜ ਕੇ ਵੇਖਿਆ ਤੇ ਪਤਾ ਨਹੀਂ ਇਹਨਾਂ ਲੋਕਾਂ ਨੂੰ ਇਸ ਚੀਜ਼ ਦਾ ਪਤਾ ਜਾਂ ਨਹੀਂ। ਤੇ ਸਾਰਾ ਮੇਰੇ ਹਿਸਾਬ ਨਾਲ ਇਹਨਾਂ ਨੇ ਫੁੱਲ ਸਮਝ ਕੇ ਜਾਂ ਖੁਸ਼ਬੂ ਸਮਝ ਕੇ ਹੀ ਲਾਇਆ ਹੋਊਗਾ, ਪਰ ਸਮੈਲ ਬਹੁਤ ਜ਼ਿਆਦਾ ਸੋਹਣੀ ਆਉਂਦੀ ਪਈ ਆ।
林先生啊，因為陳道啊，因為有過過，因為有冇到啊？
ਓ ਕਿੱਥੇ ਆ ਗਿਆ ਵਿਰਾਜ ਸਿੰਘ, ਕਿੱਥੇ ਆ ਗਿਆ? ਹਾਂ, ਦੇਖੋ ਚਾਈਨਾ ਦੇ ਵਿੱਚ ਕਿੱਡੀ ਲੰਬੀ ਬਿਲਡਿੰਗ ਆ ਇਹ, ਬਹੁਤ ਜ਼ਿਆਦਾ ਲੰਬੀ ਬਿਲਡਿੰਗ ਆ ਇਹ। ਸਾਹਮਣੇ ਸਾਰਾ ਸਾਹਮਣੇ ਸਾਰਾ ਚਾਈਨਾ ਆ, ਦਰਖਤਾਂ ਤੋਂ ਪਰਲੇ ਪਾਸੇ। ਵਿਰਾਜ ਦੀਆਂ ਸ਼ੈਤਾਨੀਆਂ ਦੇਖੋ ਤੁਸੀਂ, ਉਹਨੂੰ ਫੜਦਾ। ਨਹੀਂ ਬੇਟੇ, ਇਹ ਨਹੀਂ ਤੋੜਨਾ। ਇਹ ਇਹ ਲੈ ਲੈ ਲੈ, ਓਏ ਨਹੀਂ, ਨਹੀਂ ਤੋੜਨਾ ਤੁਸੀਂ।
ਨਹੀਂ, ਇਹ ਪਕੌੜਿਆਂ ਵਾਲਾ ਕੱਲ ਨੂੰ ਹੀ ਬਣਾਵਾਂਗੇ ਬਲੌਗ।
ਨਹੀਂ, ਚੱਲ ਬੋਲ ਸੁਖੀ।
ਕੀ ਬੋਲਾਂ?
ਮੈਨੂੰ ਪਤਾ ਨੀ, ਮੈਨੂੰ ਇੱਥੇ ਸੰਗ ਆਉਂਦੀ।
ਜੋ ਵੀ ਕੱਲ ਨੂੰ ਬਣਾ ਕੇ ਲਿਆਉਣਾ, ਜੋ ਵੀ ਬਣਾ ਕੇ ਲਿਆਉਣਾ ਕੱਲ।
ਕੱਲ ਸੁੱਖੀ ਨੇ ਸਾਨੂੰ ਰੈਸਪੀ ਖਵਾਉਣੀ।
ਚੱਲ ਬੋਲ।
ਮੈਨੂੰ ਕੀ ਪਤਾ।
ਕਹਿੰਦਾ ਤੈਨੂੰ ਕੀ ਪਤਾ, ਨਾਲੇ ਕਹੀ ਜਾਂਦੀ ਵੀ ਮੈਂ ਕੱਲ ਨੂੰ ਬ੍ਰੈਡ ਬਣਾ ਕੇ ਲਿਆਵਾਂਗੇ ਪਕੌੜੇ।
ਉਹੀ ਤਾਂ ਮੈਂ ਕਹਿ ਰਹੀ ਹਾਂ ਕਿ ਬਰਾਊਨ ਖਾਣੇ ਆ ਕਿ ਦੂਜੇ ਖਾਣੇ ਆ? ਬਰਾਊਨ ਬ੍ਰੈਡ ਵਾ ਸਾਡੇ ਘਰ।
ਤੇ ਕੋਈ ਗੱਲ ਨਹੀਂ, ਬ੍ਰੈਡ ਤੇ ਬ੍ਰੈਡ ਹੀ ਆ।
ਬ੍ਰੈਡ ਬਣਾ ਕੇ ਲਿਆਵਾਂਗੇ ਪਕੌੜੇ?
ਜਿਹੜੀ ਚੀਜ਼ ਤੈਨੂੰ ਈਜ਼ੀ ਲੱਗਦੀ ਆ, ਸੌਖਾ ਲੱਗਦਾ, ਬ੍ਰੈਡ, ਪਕੌੜੇ।
ਬ੍ਰੈਡ ਬਣਾ ਕੇ
ਪਕੌੜਿਆਂ ਤੇ ਬਾਹਲੀ ਮਿਹਨਤ ਕਰਨੀ ਪਊ, ਆਲੂ ਪਿਆਜ਼ ਹੈ।
ਬ੍ਰੈਡ ਲਿਆਉਂਗੀ, ਬ੍ਰੈਡ ਲਿਆਉਂਗੀ।
ਮਿਹਨਤ ਕਰਨ ਤੋਂ ਤਾਂ ਸੁੱਖੀ ਚੱਲਦੀ ਹੈ।
ਅਰੇ ਨਹੀਂ, ਜਿਹੜੀ ਚੀਜ਼ ਖਾਣੀ ਉਹਦੇ ਫਿਰ ਆਪਾਂ ਖੇਚਲ ਵੀ ਕਿਉਂ ਕਰਨੀ ਏਦਾਂ ਨਾ।
ਹਾਂ, ਇੱਥੇ ਲਿਆ ਕੇ ਖਾਵਾਂਗੇ ਫਿਰ ਥੋੜਾ ਟਾਈਮ ਨਾਲ, ਧੁੱਪ ਰਹਿੰਦੇ ਰਹਿੰਦੇ।
ਹਾਂ, ਉਹੀ ਗੱਲ ਮੈਂ ਕਹਾਂਗੀ ਫਿਰ ਕੱਲ ਇੱਥੇ ਆ ਜਾਵਾਂਗੇ।
ਹੁਣ ਤਾਂ ਜਿੱਦਾਂ ਛਾਂ ਆ ਗਈ ਸਾਰੇ।
ਸਾਢੇ ਗਿਆਰਾਂ ਬਾਰਾਂ ਵਜੇ ਨਾ।
ਨਾ, ਸਾਢੇ ਗਿਆਰਾਂ ਬਾਰਾਂ ਵਜੇ ਨਹੀਂ, ਗਿਆਰਾਂ ਵਜੇ ਦਾ ਡਨ ਆ।
ਇੱਕ ਟੀਮ ਆਈ ਹੋਈ ਹੈ ਸਰਵੇ ਕਰਨ ਵਾਸਤੇ। ਸੁੱਖੀ, ਇਹ ਪ੍ਰੂਫ ਆ ਹੁਣ ਤੇਰਾ, ਵੀਡੀਓ ਦੇ ਵਿੱਚ ਮੁੱਕਰਨਾ ਨਹੀਂਗਾ।
ਹਾਂ, ਓਕੇ ਡਨ।
ਓਕੇ, ਹਾਂ, ਲੈ ਕੇ ਆਉਣਾ ਬਣਾ ਕੇ।
ਇਹਨਾਂ ਵਿੱਚ ਸਵੇਰੇ ਕਾਈਬੋ ਵਾਲੇ ਦੇ ਜਾਣਾ ਪਵੇ ਜਾਂ ਆਸਟ੍ਰੇਲੀਆ ਵਾਲੇ ਦੇ ਮੈਨੂੰ ਜਾਣਾ ਪਵੇ।
ਆਹੋ, ਤੇਰੇ ਪਕੌੜਿਆਂ ਨਾਲ ਸਾਨੂੰ ਬਦ ਹਜਮੀ ਹੋ ਜੇ।
ਨਹੀਂ ਨਹੀਂ,
ਲੱਗ ਜੂ ਪਤਾ, ਲੈ ਕੇ ਆਉਂਦੀ ਕੁੜੀ।
ਬਣਾ ਕੇ ਲਿਆ, ਪੱਕਾ ਲਿਆ।
ਹਮ ਜਿੰਨੇ ਇਹਨਾਂ ਨੇ ਫੁੱਲ ਬੂਟੇ ਲਾਏ ਸਾਰੇ ਉਹਨਾਂ ਦਾ ਸਰਵੇ ਕਰਦੇ ਆ। ਟੀਮ ਆਈ ਹੋਈ ਆ। ਹਜੇ ਵੀ ਸੂਰਜ ਹੁਣ ਇਧਰੋਂ ਬਿਲਡਿੰਗਾਂ ਦੇ ਵਿੱਚ ਦੀ ਨਿਕਲ ਆਇਆ ਥੋੜਾ ਜਿਹਾ। ਬਹੁਤ ਜ਼ਿਆਦਾ ਸੋਹਣਾ ਪਾਰਕ ਬਣਿਆ, ਬੜਾ ਜੀ ਲੱਗਦਾ ਆ ਕੇ। ਸਾਰਾ ਉੱਪਰ ਵੀ, ਉੱਪਰੋਂ ਤੁਹਾਨੂੰ ਦਿਖਾਉਂਦੇ ਆ ਸਾਰਾ, ਆਪਾਂ ਜਿੱਥੇ ਆਉਂਦੇ ਹੁੰਨੇ ਆ ਹਰ ਰੋਜ਼। ਆ ਸਾਰਾ ਥੱਲੇ ਪਾਰਕ ਜਿੱਥੇ ਆਪਾਂ ਹਰ ਰੋਜ਼ ਆਉਂਦੇ ਆ। ਦੇਖੋ ਬੱਚਿਆਂ ਦਾ ਪਾਰਕ ਜਿੱਥੇ ਆਪਾਂ ਅੱਗੇ ਵੀ ਬਹੁਤ ਵਾਰੀ ਵੀਡੀਓ ਬਣਾਈ ਆ। ਬਹੁਤ ਸੋਹਣਾ ਲੱਗ ਰਿਹਾ ਉੱਤੋਂ। ਚਲੋ ਠੀਕ ਆ ਜੀ, ਬਹੁਤ ਬਹੁਤ ਧੰਨਵਾਦ। ਜਿਹੜੇ ਭੈਣ ਭਰਾ ਸਾਡੀਆਂ ਵੀਡੀਓਸ ਦੇਖਦੇ ਆ, ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। Thank you. ਜਿਉਂਦੇ ਵਸਦੇ ਰਹੋ। ਪਰਮਾਤਮਾ ਅੱਗੇ ਅਰਦਾਸ ਕਰਦੇ ਆ, ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਵਿੱਚ ਰੱਖਣ। ਜਿਉਂਦੇ ਵਸਦੇ ਰਹੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।